ਮੇਰਾ ਨਾਮ ਸਵਰਨਜੀਤ ਸਿੰਘ ਪਿਤਾ ਜੀ ਦਾ ਨਾਮ ਭਾਈ ਨਾਨ ਸਿੰਘ ਜੀ ਮੈਂ ਰਜੀਂਦ ਬਾਹਰ ਦਾ ਰਹਿਣ ਵਾਲਾ ਆਂ ਅਹੀ ਰਾਤੀ ਬਾਹਰ ਸੁੱਤੇ ਰਹੇ ਸੀਗੇ ਤੋ 10:00 ਵੇਹ ਰਾਤੀ ਸੁੱਤੇ ਆ ਬਾਹਰ ਸਾਰੇ ਗੇਟ ਗੁੱਡ ਬੰਦ ਕਰਕੇ ਉਹਦੇ ਬਾਅਦ ਮੈਂ ਸਵੇਰੇ ਪੁਣੇ 3 ਵਜੇ ਉੱਠ ਕੇ ਅੰਦਰ ਆਇਆ ਕਮਰਾ ਖੁੱਲੇ ਆ ਤੇ ਅੰਦਰ ਕਮਰੇ ਦੇ ਵਿੱਚ ਸਾਰਾ ਮੇਰੇ ਮੁੰਦੇ ਚੱਕਰ ਆ ਕੇ ਬੂਆ ਖੁੱਲੇ ਦੰਤ ਸਾਰੇ ਬੱਤੀਆਂ ਜਗੜੀਆਂ ਪੱਖੇ ਚੱਲਣ ਡੇ ਅੰਦਰ ਰੇਨਾ ਖਲਾਰਾ ਪਿਆ ਦਾ ਦੇਖ ਕੇ ਮੇਰਾ ਦਿਮਾਗ ਦੇ ਚੱਕਰ ਆ ਗਿਆ ਮੈਂ ਪਹਿਲਾਂ ਬਿਮਾਰ ਆ ਮੈਂ ਬੜੀ ਮੁਸ਼ਕਿਲ ਉੱਠਿਆ ਉੱਠ ਕੇ ਫਿਰ ਮੇਰੇ ਆ ਕੇ ਆਪਣੀ ਬਿਸਤਰੀ ਨੂੰ ਉਠਾਇਆ ਪਈ ਉੱਠ ਕੇ ਕੀ ਹੋਇਆ ਤੂੰ ਰੱਤ ਕੀ ਕਰਦੀ ਰਹੀ ਹੈ ਕਹਿੰਦੀ ਮੈਂ ਕੁਝ ਨਹੀਂ ਕੀਤਾ ਵੇਖਿਆ ਤਾਂ ਸਾਰੇ ਕੱਪੜੇ ਕੁਫੜੇ ਖੋਲੇ ਦੇ ਇਹ ਵਿਚਰੀ ਨੇ ਰੋਣਾ ਸ਼ੁਰੂ ਕਰ ਦਿੱਤਾ ਆ ਮੁੜ ਕੇ ਆਈ ਉੱਠਿਆ ਅੰਦਰ ਵੇਖਿਆ ਸਾਰੀਆਂ ਅਲਮਾਰੀਆਂ ਅਲਮੋਰੀਆਂ ਸਭ ਤੋੜ ਜਿਵਿਆਂ ਮੇਰੇ ਉਧਰੋਂ ਬੈਗ ਚੋਂ ਪੈਸੇ ਕੱਢੇ ਤੇ ਅੰਦਰ ਜਿੰਨਾ ਸਾਰਾ ਗਹਿਣਾ ਲਟਾ ਸਾਰਾ ਤੋੜ ਤਾੜ ਕੇ ਸਾਰੇ ਲਗੇ ਜਿਹੜੇ ਪੈਸੇ ਹੈਗੇ ਉਹ ਕਮੇਟੀ ਨੇ ਕੱਲ ਕਮੇਟੀ ਲਈ ਸੀ ਗੱਲ ਇਹਨਾਂ ਦੇ ਦੁਪਹਿਰ ਦੇ ਟਾਈਮ ਰਾਤੀ ਕਮੇਟੀ ਨੇ 2 ਲੱਖ ਰੁਪਏ ਕਮੇਟੀ ਲਈ ਜਦ ਦੁਪਹਿਰੀ ਤੇ ਰਾਤ ਨੂੰ ਇਹ ਕੰਮ ਹੋ ਗਿਆ ਮੈਂ ਟਿਕਟਾਂ ਵਾਸਤੇ ਬਾਹਰ ਸਾਡੇ ਆਈਵੀਆ ਰਿਸਪੌਂਸ ਮੈਂ ਟਿਕਟਾਂ ਅਸੀਂ 2 ਲੱਖ ਰੁਪਏ ਆਪਣੇ ਭਰਾ ਤੋਂ ਲੈ ਕੇ ਆਇਆ ਉਹ ਮੈਂ ਅੰਦਰ ਬੈਗ 'ਚ ਰੱਖਿਆਦਾ ਹੈਗਾ ਉਹ ਵੀ ਕੱਢ ਕੇ ਲੈ ਕੇ ਸਾਡੇ ਕੋਲ 4 ਲੱਖ ਦਾ ਨਕਰ ਨੁਕਸਾਨ ਆ ਕੋਈ 6 6.5 ਤੋਲੇ ਸੋਨਾ ਹੁਣ ਅਜਾ ਲੈ ਕੇ ਕੱਢ ਕੇ ਪਰ ਇਹੋ ਕੂਆ ਕੋ ਚੱਲਦਾ ਪਿਆ ਕੂਲਰ ਚੱਲਦਾ ਪਿਆ ਇਹ ਫਰਡ ਪੱਕਾ ਚੱਲਦਾ ਪਿਆ ਇਹ ਦਰਵਾਜ਼ਾ ਇਹ ਬੰਦ ਕੀਤਾਦਾ ਨਹੀਂ ਜਿਹੜੇ ਚੀਜ਼ੇ ਆ ਉਹ ਬੋਲੇ ਸੀਸੇ ਲੱਗੇਦੇ ਆ ਸਾਨੂੰ ਇੱਕ ਮਾਸਾ ਹੀ ਆਵਾਜ਼ ਨਹੀਂ ਆਈ ਬਾਦ ਬਤੀਆਂ ਜਗਾ ਕੇ ਪਤਾ ਨਹੀਂ ਕਿੰਨੀ ਤੇ ਡਗਰੇ ਆ ਪਿੱਛੋਂ ਆਇਆ ਬਾਹਰੀ ਥੋੜੀ ਆ ਪਤਾ ਦਰਵਾਜ਼ਾ ਥੋੜਿਆ ਅੰਦਰ ਬੜੇ ਸਾਨੂੰ ਮਾਸਾ ਆਵਾਜ਼ ਨਹੀਂ ਆਈ ਕਿਤੇ ਮੈਂ ਸਾਰ ਰਾਤੀ ਸਵੇਰੇ 3 ਵੇ ਗਿਆ ਜਾ ਕੇ ਰਿਪੋਰਟ ਕਰਕੇ ਆਇਆ ਪੁਲਿਸ ਨੂੰ ਰਿਪੋਰਟ ਕੀਤੀ ਆ ਪੁਲਿਸ ਨੂੰ ਸਭੇ ਕਰਕੇ ਉਹਨਾਂ ਦੇ ਦਿਖਾ ਆ ਗਿਆ ਸਭ ਆ ਕੇ ਉਹ ਚੈੱਕ ਵੀ ਕਰ ਗਏ ਆ ਮੁੜ ਕੇ ਦੇਖੋ ਕੀ ਹੁੰਦਾ 6 6.5 ਤੋਂ ਲੈ ਸੋਨਾ ਲਾ ਲਓ 2 ਲੱਖ ਰੁਪਏ ਕਮੇਟੀ ਦਾ ਤੇ 2 ਲੱਖ ਮੇਰਾ ਕੈਸ਼ 4 ਲੱਖ ਰੁਪਏ ਸਾਡੇ ਨਿਕਲੇ ਚੁੱਕੇ ਲੈ ਗਏ ਕੋਈ 18000 ਰੁਪਏ ਨੇ ਅਲੱਗ ਰੱਖਦੇ ਕੈਬਰੀਲ ਮਾਰ ਵਾਸਤੇ ਉਹ ਵੀ ਚੁੱਕੇ ਲੈ ਗਏ ਕੋਈ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੋਰ ਕੀ ਸਾਡੇ ਜੇ ਹੈ ਤੇ ਕੋਈ ਲੋਕਲ ਹੀ ਬੰਦਾ ਕੋਈ ਚੋਰ ਫੜੇ ਜਾਣਾ ਚਾਹੀਦਾ ਲੋਕਲ ਬੰਦਾ ਜਿਹਨੂੰ ਸਾਰਾ ਭੇਤੀ ਹੋਣਾ ਦਿਨੇ ਮੇਰੇ ਘਰ ਦਾ ਇੱਕ ਇੱਕ ਚੀਜ਼ ਦਾ ਪਤਾ ਜੇ ਮੇਰੇ ਇਹਨੇ ਕਮੇਟੀ ਕਿੱਥੇ ਰੱਖ ਦੀਆ ਸੋਨਾ ਕਿੱਥੇ ਰੱਖਿਆ ਦਾ ਪੈਕ ਇਹਦਾ ਮਤਲਬ ਪਿੰਡ ਦਾ ਬੰਦਾ ਕੋਕ ਭੇਤੀ ਬੰਦਾ ਹੀ ਆ ਉਹ ਬੰਦਾ ਫੜਿਆ ਜਾਣਾ ਚਾਹੀਦਾ ਤਾਂ ਕਿ ਸਾਨੂੰ ਪਤਾ ਲੱਗੇ ਇਹਦੇ ਵਿੱਚ ਅਸੀਂ ਮੌਕਾ ਦੇਖਿਆ ਜੀ ਆ ਕੇ ਸਰਦਾਰਪੁਰ ਜੀ ਸੁਣਨ ਕਰੇ ਚੋਰੀ ਹੋਈ ਹੈ ਜਿਹੜੇ ਕਿ ਬਾਹਰ ਪੂਲਰ ਦੇ ਵਿੱਚ ਵਿਹੜੇ 'ਚ ਸੁੱਤੇ ਸੀਗੇ ਤੇ ਮੌਕੇ ਦੇ ਮੁਤਾਬਕ ਦੇਖਣ ਟੈਕਨੀਕਲ ਸਮਝਾਉਂਦੀ ਆ ਵੀ ਚੋਰ ਪਿਛਲੇ ਪਾਸੋਂ ਜਾਲੀ ਕਾੜ ਕੇ ਅੰਦਰ ਵੜਿਆ ਤੇ ਉਹਨਾਂ ਨੇ ਮਤਲਬ ਕਿ ਜਿਸ ਤਰ੍ਹਾਂ ਆ ਆਇਡੈਂਟੀਫਾਈਡ ਲੋਕੇਸ਼ਨ ਦੇ ਉੱਤੇ ਹੀ ਉਹਨਾਂ ਨੇ ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਦੀ ਕਮੇਟੀਆ ਦੇ 2 ਲੱਖ ਰੁਪਏ ਸੀਗੇ 4 ਲੱਕ ਗਏ ਔਰ ਬਾਕੀ ਇਹਨਾਂ ਦਾ ਜਿਹੜਾ ਲਾਇਸੈਂਸੀ ਰਿਵਾਲਵਰ ਸੀ ਉਹ ਹੋ ਗਿਆ ਇੱਕ ਨਵਾਂ ਫੋਨ ਸੀਗਾ ਉਹ ਸਾਹਮਣੇ ਪਿਆ ਸੀ ਬਲਕਿ ਉਹਨੂੰ ਨਹੀਂ ਛੇੜਿਆ ਹੁਣ 골ਡ ਵੀ ਉਹਨਾਂ ਦਾ ਕਰੀ ਸੇਫ ਹੈਗਾ ਤੇ ਦੇਖ ਲਿਆ ਬਾਕੀ ਟੈਕਨੀਕਲ ਤਰੀਕੇ ਨਾਲ ਇਨਵੈਸਟਿਗੇਟ ਕਰ ਰਹੇ ਹਾਂ ਔਰ ਬਹੁਤ ਜਲਦੀ ਅਸੀਂ ਤੁਹਾਨੂੰ ਪੜਨ ਤੋਂ ਕਹਾਂਗੇ ਤੇ ਬਾਕੀ ਕੋਈ ਕਰਨੀ ਨੁਕਸਾਨ ਚੋਰੀ ਤੇ ਚੋਰੀ ਜੀ ਵੱਡੇ ਵੀ ਤਸਤੀ ਹੈ ਅਸੀਂ ਬੰਦੀ ਕਰਦੇ ਹਾਂ